ਕਿਵੇਂ ਆ ਸਾਡੇ ਕੋਲੇ 2021 ਮਾਡਲ ਆਇਆ, ਸੋਨਾਲੀਕਾ ਵੀ 2021 ਮਾਡਲ ਆਇਆ ਭਰਾਵੋ, ਜਮਾਂ ਨਵੇਂ ਟਰੈਕਟਰ ਆ ਯਾਰ, ਕਮਾਲ ਦੀ ਗੱਲ ਆ। ਬਿਨਾਂ ਦੇਖੇ ਤੋਂ ਸੌਦੇ ਲਏ ਸੀ ਇਹ, ਕੋਈ ਦੇਖਿਆ ਨਹੀਂ ਸੀ ਕੋਈ ਵੀ ਸੌਦਾ, ਇਹ ਫੋਨ ਤੇ ਹੀ ਹੋਏ ਹੋਏ ਸੌਦੇ। ਹੁਣ ਆ ਕੇ ਜਦੋਂ ਦੇਖੇ ਆ, ਇੰਨਾ ਕੁ ਮਨ ਖੁਸ਼ ਹੋ ਗਿਆ ਵੀ ਟਰੈਕਟਰ ਜਮੀ ਨਵੇਂ ਆ ਭਰਾਵੋ, ਸ਼ੋਰੂਮ ਕੰਡੀਸ਼ਨ ਆ ਭਰਾਵੋ ਟਰੈਕਟਰਾਂ ਦੀ। ਹਜੇ ਤੱਕ ਆ ਦੇਖੋ ਲਫਾਫੇ ਲਫੂਫੇ ਜਿਵੇਂ ਲੱਗੇ ਪਏ ਆ, ਮਾੜੇ ਮੋਟੇ ਮੋਡੀਫਾਈ ਕਰਨ ਵਾਲੇ ਰਹਿੰਦੇ ਆ, ਕਿਵੇਂ ਸੀਟਾਂ ਛਤਰੀਆਂ ਦੇ ਕੱਪੜੇ ਕੁੱਪੜੇ ਲਵਾਉਣ ਵਾਲੇ ਆ, ਜਾਂ ਕਿਵੇਂ ਕਿਸੇ ਦੇ ਬੈਂਪਰ ਕਰਾਉਣਾ, ਮਾੜੇ ਮੋਟੇ ਕੰਮ ਆ ਭਰਾਵੋ। ਇਹ ਅਸੀਂ ਟਰੈਕਟਰਾਂ ਦੇ ਕਰਵਾ ਕੇ ਦੇਵਾਂਗੇ। ਕਿਸੇ ਭਰਾ ਨੇ ਇਹ ਖਰੀਦਣਾ ਟਰੈਕਟਰ ਤਾਂ ਵੜੈਚ ਟਰੈਕਟਰ ਜਿੱਤੇ ਆ ਕੇ ਤੁਸੀਂ ਖਰੀਦ ਸਕਦੇ ਹੋ, ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ। ਕਿਵੇਂ ਇੱਧਰ ਸਾਹਮਣੇ ਤੁਹਾਨੂੰ 4x4 ਵੀ ਦਿਖਾਉਣੇ ਆ। ਕਿਵੇਂ ਆ 5210 ਆਇਆ ਆਪਣੇ ਕੋਲੇ, 4x4 ਵੀ ਆਇਆ, 5405 ਆ, 5405 ਆਇਆ, 2019 ਮਾਡਲ ਆ, ਇਹ ਤਾਂ 2-3 ਦਿਨ ਹੋ ਗਏ। ਕਿਵੇਂ ਇਸ ਲੋਟ ਭਰਾਵੋ ਮੋਡੀਫਾਈ ਕਰਕੇ ਦਿੰਦੇ ਆ, ਕਿਵੇਂ ਬੈਂਪਰ ਵਗੈਰਾ ਕਲਰ ਕਰਕੇ ਦਿੰਦੇ ਆ। ਬਾਕੀ ਬਿਲਕੁਲ ਨਵੇਂ ਟਰੈਕਟਰ ਹੀ ਆ, ਬਿਲਕੁਲ ਨਵੇਂ ਟਰੈਕਟਰ ਹੀ ਲੱਗਦੇ ਆ ਵੜੈਚ ਟਰੈਕਟਰ ਤੇ, ਕੋਈ ਵੀ ਪਰੇਸ਼ਾਨੀ ਨਹੀਂ ਹੁੰਦੀ ਕਿਸੇ ਵੀ ਟਰੈਕਟਰ 'ਚ। ਤੁਸੀਂ ਇਹ ਕਾਫੀ ਦਿਨਾਂ 'ਚ ਤੋਂ ਕਾਫੀ ਭਰਾਵਾਂ ਦੀ ਮੰਗ ਸੀਗੀ ਵੀ ਸਾਨੂੰ ਵੀ 5210 ਮਿਲਣ। ਕਿਵੇਂ ਆ ਦੇਖੋ ਭਰਾਵੋ, ਹੋਰ ਕੁਛ ਨਹੀਂ, ਇੱਥੇ ਇੱਕ ਪਾਲਸ਼ਾਂ ਵਗੈਰਾ ਵੱਜਣਗੀਆਂ ਤੇ ਇਕੱਲੇ ਬੈਂਪਰ ਪੇਂਟ ਹੋਣਗੇ। ਇੱਥੇ ਆਪਣੀ ਵਰਕਸ਼ਾਪ ਆ, ਨੌਰਾ ਗਾ, ਇੱਥੇ ਬੈਂਪਰ ਵਗੈਰਾ ਪੇਂਟ ਹੋ ਕੇ ਤਿਆਰ ਹੋ ਕੇ ਟਰੈਕਟਰ ਲੱਗ ਜਾਣਗੇ। ਇਹਦਾ ਰੇਟ ਹੈਗਾ ਭਰਾਵੋ 7 ਲੱਖ ਰੁਪਈਆ, 7 ਲੱਖ ਰੁਪਈਆ ਰੇਟ ਆ ਭਰਾਵੋ, 2020 ਮਾਡਲ ਆ, 7 ਲੱਖ ਰੁਪਈਆ ਰੇਟ ਆ, 2020 ਮਾਡਲ ਆ। ਤੇ ਆ 5210 ਦਾ ਰੇਟ ਹੈਗਾ ਗਾ 7 ਲੱਖ ਤੇ 35,000 ਰੁਪਈਆ, 7,35,000 ਰੁਪਈਆ ਰੇਟ ਆ। ਜਮਾਂ ਨਵਾਂ ਟਰੈਕਟਰ ਆ ਭਰਾਵੋ, ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਆ ਭਰਾਵੋ, ਥੋੜੇ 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 ਚੱਲੇ ਹੋਏ ਟਰੈਕਟਰ ਆ। ਅੱਗੇ ਆ ਗਿਆ 5210 ਹੀ 2021 ਮਾਡਲ ਆ, ਇਹਦਾ ਰੇਟ ਹੈਗਾ 7,25,000 ਰੁਪਈਆ, 7,25,000 ਰੁਪਈਆ ਰੇਟ ਆ। ਇਹ 9ਵੇਂ ਮਹੀਨੇ ਦਾ ਹੈਗਾ, 9ਵੇਂ ਮਹੀਨੇ ਦਾ, ਉਹ ਕਿਹੜੇ ਮਹੀਨੇ ਦਾ ਦੇਖੀ ਬਦੂ, ਇੱਥੇ ਲਿਖਿਆ ਹੁੰਦਾ ਮਹੀਨੇ ਦੇ, ਇਹ 9ਵੇਂ ਮਹੀਨੇ ਦਾ। ਤੇ ਆ ਆ ਗਿਆ ਸੋਨਾਲੀਕਾ 750, ਇਹਦੀ ਵੀ ਕਾਫੀ ਡਿਮਾਂਡ ਸੀ ਭਰਾਵੋ। ਟਾਇਰ ਥੋੜੇ ਘੱਟ ਆ, ਟਾਇਰ ਥੋੜੇ ਵੱਧ ਪਾ ਕੇ ਦੇਵਾਂਗੇ। ਟਾਇਰ ਕਿਉਂ ਸੜਕ ਛੁੜਕ ਤੇ ਚੱਲਿਆ ਗਿਆ, ਕਿਉਂ ਖੇਤ ਦੂਰ ਸੀ ਬਾਈਆਂ ਦਾ। ਹੁਣ ਟਰੈਕਟਰ ਜਮੀ ਨਵਾਂ ਯਾਰ, ਇਹ ਵੀ ਆ ਵੀ ਨਵੀਂ ਆ ਨਾ ਟਰੈਕਟਰ ਜਮਾ, ਕਨੋਪੀ ਵਗੈਰਾ ਨਾਲ ਲੱਗੀ ਆ।
ਇਹ ਵੀ ਨੌਵੇਂ ਦਾ ਜੀ। ਇਹ ਵੀ ਜਮਾ ਨਵਾਂ ਬਾਈ।
ਇਹਦਾ ਇਹ ਵੀ ਭਰਾਵੋ ਕਿਸੇ ਨੇ ਇਹਦੇ ਉੱਤੇ ਲੋਨ ਕਰਵਾਉਣਾ ਹੋਵੇ ਤਾਂ ਐ ਮੰਨ ਲਓ ਕਾਫੀ ਭਰਾਵਾਂ ਦੀ ਡਿਮਾਂਡ ਰਹਿੰਦੀ ਹੈ ਵੀ ਘੱਟ ਪੈਸੇ ਭਰਾ ਕੇ ਬਾਈ ਜੀ ਟਰੈਕਟਰ ਕਿਵੇਂ ਮਿਲੂਗਾ। ਆਹ ਐ ਮੰਨ ਲਓ 70-75 ਹਜ਼ਾਰ ਰੁਪਈਆ ਸਿਰਫ ਸਾਡੇ ਕੋਲ ਤੁਸੀਂ ਲੈ ਕੇ ਆ ਜਾਓ ਵੜੈਚ ਟਰੈਕਟਰ ਜਿੱਤੇ, ਤੇ ਉੱਤੇ ਲੋਨ ਕਰਵਾ ਕੇ ਦੇ ਦਿਆਂਗੇ। ਸਿਰਫ 70-75 ਹਜ਼ਾਰ ਰੁਪਈਆ ਭਰ ਕੇ ਇਹ ਟਰੈਕਟਰ ਤੁਸੀਂ ਵੜੈਚ ਟਰੈਕਟਰ ਤੋਂ ਆ ਕੇ ਖਰੀਦ ਸਕਦੇ ਹੋ। ਇਹਦਾ ਰੇਟ ਹੈਗਾ 5,85,000 ਰੁਪਈਆ। ਸਾਰੇ ਟਰੈਕਟਰਾਂ ਤੁਹਾਨੂੰ ਰੇਟ ਤਕਰੀਬਨ ਦੱਸ ਹੀ ਚੁੱਕਿਆ ਭਰਾਵੋ ਕਿ ਆਉਣ ਵਾਲੇ ਦਿਨਾਂ 'ਚ ਇਹ ਟਰੈਕਟਰ ਤਿਆਰ ਹੋ ਕੇ ਸ਼ੋਰੂਮ 'ਚ ਲੱਗ ਜਾਣਗੇ।
ਸਟਿੱਕਰ ਸੁੱਕਰ ਨਹੀਂ ਹੈਗੇ, ਉਵੇਂ ਹੀ ਖੜੀ ਹੈ। ਬੰਪਰ ਦਾ ਲਿਫਾਫੇ ਨਹੀਂ ਹੈ।
ਕਾਫੀ ਜ਼ਿਆਦਾ ਡਿਮਾਂਡ ਸੀਗੀ। ਇੰਨੇ ਕੁ ਟਰੈਕਟਰ ਤੁਹਾਨੂੰ ਦਿਖਾਤੇ, 5210 ਹੋਰ ਵੀ ਕਾਫੀ ਗਿਣਤੀ 'ਚ ਆਪਣੇ ਕੋਲ ਹੈਗੇ ਆ। ਐ ਮੰਨ ਲਓ ਵੜੈਚ ਟਰੈਕਟਰ ਤੇ ਆਓਗੇ ਤਾਂ ਭਰਾਵੋ ਤੁਹਾਨੂੰ 7 8 5210 ਟਰੈਕਟਰ ਆਸਾਨ ਜਿਹੇ ਤਰੀਕੇ ਨਾਲ ਮਿਲ ਜਾਣਗੇ। ਇੱਕ ਵਾਰੀ ਆਇਓ ਫੋਨ ਕਰਕੇ, ਕਿਉਂ ਸੇਲ ਦਾ ਕੋਈ ਨਹੀਂ ਪਤਾ ਭਰਾਵੋ ਕਦੋਂ ਟਰੈਕਟਰ ਕੋਈ ਸੇਲ ਹੋ ਜੇ।
ਇਹ ਵੀ ਨੌਵੇਂ ਮਹੀਨੇ ਦਾ।
ਇਹ ਵੀ 9ਵੇਂ ਮਹੀਨੇ ਦਾ ਹੈਗਾ, ਕਿਉਂ ਫੋਨ ਕਰਕੇ ਆਇਓ ਭਰਾਵੋ, ਕਈ ਵਾਰ ਐਂ ਪਤਾ ਇੱਕ ਦਿਨ 'ਚ ਕੋਈ ਦੋ ਟਰੈਕਟਰ ਜਾਂ ਤਿੰਨ ਟਰੈਕਟਰ ਸੇਲ ਹੋ ਜਾਣ। ਕਿਵੇਂ ਆ 225405 ਦੀ ਟਰਾਈ ਮਾਰ ਰਹੇ ਆ ਵੀ ਕੋਈ ਪਤਾ ਨਹੀਂ ਲੱਗਦਾ ਕਦੋਂ ਕੋਈ ਟਰੈਕਟਰ ਵਿਕ ਜੇ, ਕਦੋਂ ਕੋਈ ਆ ਜੇ।
ਅੱਠਵੇਂ ਮਹੀਨੇ ਦਾ।
ਅਗਲਾ ਕਹਿੰਦਾ ਵੀਡੀਓ 'ਚ ਤੁਸੀਂ ਆਹ ਦਿਖਾਏ ਹੋਏ ਸੀ, ਉਹ ਹੈ ਨਹੀਂਗੇ। ਕੋਈ ਪਤਾ ਨਹੀਂ ਭਰਾਵੋ ਟਰੈਕਟਰ ਕਦੋਂ ਵੀ ਸੇਲ ਹੋ ਸਕਦੇ ਤੇ ਕਦੋਂ ਵੀ ਕੋਈ ਨਵਾਂ ਟਰੈਕਟਰ ਆ ਸਕਦਾ। ਤੁਸੀਂ ਇੱਕ ਵਾਰ ਫੋਨ ਤੇ ਸੰਪਰਕ ਕਰਕੇ ਆਉਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਤੇ ਕਮੈਂਟ ਕਰਨੇ। ਧੰਨਵਾਦ।